ਸ੍ਰੀ ਗੋਪੀ ਸਿੰਘ ਪੁੱਲਰ ਮਾਨਜੋ ਕਮਿਸ਼ਨ ਆਫ ਪੁਲਿਸ ਅਨਸਰ ਉਹਨਾਂ ਦੀ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀ ਸਿਟੀ ਵੰਦੀ ਹੈ ਸੁਪਰਵਾਈਜ਼ਨ ਏਟ ਸਾਡੇ ਡਿਵੀਜ਼ਨ ਥਾਣੇ ਦੀ ਪੁਲਿਸ ਵੱਲੋਂ ਬਹੁਤ ਵਧੀਆ ਕਾਰਗਰਕੀ ਵਿਖਾਈ ਗਈ ਹੈ ਜਿੱਥੇ ਮੁੱਖ ਅਫਸਰ ਥਾਣਾ ਐਸੇ ਰਕੇਸ਼ ਕੁਮਾਰ ਨੇ ਐਸੇ ਕੁਲਦੀਪ ਰਾਏ ਨਾਲ ਰੱਖ ਕੇ ਦਰਾਨੇ ਚੈਕਿੰਗ ਐਕਟਵਾ ਨੂੰ ਜਦ ਰੋਕਿਆ ਰੋਕੇ ਚੈੱਕ ਕੀਤਾ ਇਹ ਪਾਇਆ ਕਿ ਉਹ ਜਿਹੜਾ ਐਕਟਵਾ ਚੋਰੀ ਦਾ ਸੀਗਾ ਤੇ ਉਹਦੇ ਉੱਤੇ ਜਿਹੜਾ ਸਵਾਰ ਸੀ ਜਤਨ ਉਰਫ ਗੌਰਵ ਜਦੋਂ ਉਹਦੀ ਬਰੀਕੀ ਨਾਲ ਪੁੱਛਗਿਛ ਕੀਤੀ ਗਈ ਤਾਂ ਉਹ ਐਕਟਵਾ ਚੋਰੀ ਦਾ ਪਾਇਆ ਗਿਆ ਤੇ ਉਹਦੇ ਕੋਲੋਂ ਤਿੰਨ ਮੋਬਾਈਲ ਜਿਹੜੇ ਹੋਰ ਕਵਰ ਹੋਏ ਸ਼ਹਿਰ ਮੁਕਰਮਾ ਦਾਜ ਕਰਕੇ ਉਹਦੀ ਅਰੈਸਟ ਪਾਈ ਗਈ ਅਰੈਸਟ ਹੋਣ ਤੋਂ ਬਾਅਦ ਦਰਾਨੇ ਤਵਦੀਸ਼ ਜਦੋਂ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਉਹਦੇ ਕੋਲ ਇੱਕ ਮੋਬਾਈਲ ਹੋਰ ਇੱਕ ਟੈਬ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਹੋਰ ਚੋਰੀ ਦੇ ਜਿਹੜੇ ਰਿਕਵਰ ਕੀਤੇ ਗਏ ਤੇ ਇਹ ਵੀ ਪਾਇਆ ਗਿਆ ਕਿ ਜਿਹੜੇ ਇਹ ਚੋਰੀ ਦਾ ਐਕਟਵਾ ਸੀਗਾ ਇਹਦੇ ਤੇ ਜਿਹੜੀ ਨੰਬਰ ਪਲੇਟ ਲਾਈ ਸੀ ਉਹ ਜਾਲੀ ਨੰਬਰ ਸੀਗਾ ਜਿਹਦੇ ਜਿਹਦੇ ਵਿਹავ ਤੇ ਜਮ ਮਕਦਮਾ ਨੰਬਰ 16 ਮਿਤੀ 27 ਤਣ 25 ਜੋ ਰਮ 303 2 317 2 ਜਿਹੜਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਬਾਅਦ ਵਿੱਚ 333 336 3 340 2 341 2 ਪੀਐਨਐਸ ਦਾ ਜਿਹੜਾ ਵਾਅਦਾ ਕੀਤਾ ਗਿਆ ਤੇ ਉਹਨੂੰ ਮਕਰਮਾ ਜਿਹੜੇ ਦਬਤੀਸ਼ਾ ਉਹਦੀ ਪੁੱਛਕਿਛ ਹੋਰ ਕੀਤੀ ਆ ਰਹੀ ਹੈ